ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 103 ਅਧਿਆਇ ਦੀ 5 ਨੰਬਰ ਆਇਤ, ਉਹ ਭਲਾਈ ਨਾਲ ਤੇਰੇ ਮੂੰਹ ਨੂੰ ਰਜਾਉਂਦਾ ਹੈ, ਤੂੰ ਉਕਾਬ ਵਾਂਗ ਆਪਣੀ ਜਵਾਨੀ ਨਵਾਂ ਕਰਦਾ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਸਾਨੂੰ ਦੱਸਦੇ ਆ ਕਿ ਪਰਮੇਸ਼ਰ ਸਾਨੂੰ ਭਲਾਈ ਦੇ ਨਾਲ ਸਾਡੇ ਮੂੰਹ ਨੂੰ ਰਜਾਉਂਦੇ ਆ ਤੇ ਉਕਾਬ ਦੇ ਤਰ੍ਹਾਂ ਸਾਡੀ ਜਵਾਨੀ ਨੂੰ ਨਵਾਂ ਕਰਦੇ ਆ। ਆਪਾਂ ਸਾਰਿਆਂ ਨੇ ਉਕਾਬ ਦੇ ਬਾਰੇ ਚ ਜਾਣਿਆ ਹੋਏਗਾ ਕਿ ਉਕਾਬ ਇੱਕ ਅਜਿਹਾ ਪੰਛੀ ਹੈ ਜੋ ਆਪਣੇ ਮਤਲਬ ਕਿ ਹਮੇਸ਼ਾ ਜਵਾਨ ਰਹਿੰਦਾ ਹੈ, ਜੋ ਮਿਹਨਤ ਕਰਕੇ, ਸਟਰਗਲ ਕਰਕੇ ਆਪਣੇ ਆਪ ਨੂੰ ਫਿਰ ਤੋਂ ਨਵੇਂ ਖੰਭ ਲਾਉਂਦਾ ਤੇ ਫਿਰ ਤੋਂ ਇੱਕ ਨਵੀਂ ਉਡਾਨ ਨੂੰ ਭਰਦਾ ਹੈ ਤੇ ਉਹ ਜਵਾਨ ਰਹਿੰਦਾ ਹੈ ਜ਼ਿਆਦਾ ਲੰਮੇ ਸਮੇਂ ਤੱਕ। ਸੱਚਮੁੱਚ ਪਰਮੇਸ਼ਰ ਸਾਨੂੰ ਵੀ ਅਜਿਹਾ ਹੀ ਬਣਾਉਂਦੇ ਨੇ। ਪਰਮੇਸ਼ਰ ਕਹਿੰਦੇ ਕਿ ਮੈਂ ਤੁਹਾਡੀ ਜਵਾਨੀ ਨੂੰ ਉਕਾਬ ਦੇ ਵਾਂਗੂ ਕਰਦਾ ਹਾਂ। ਮੇਰੇ ਮਹਾਨ ਪਰਮੇਸ਼ਰ, ਸੱਚਮੁੱਚ ਉਹਦੇ ਅੱਗੇ ਸਭ ਕੁਛ, ਕੋਈ ਵੀ ਚੀਜ਼ ਐਸੀ ਨਹੀਂ ਹੈ ਜਿਹੜੀ ਪਰਮੇਸ਼ਰ ਨਹੀਂ ਕਰ ਸਕਦੇ। ਤਾਂ ਸੱਚਮੁੱਚ ਪਰਮੇਸ਼ਰ ਅੱਜ ਸਾਨੂੰ ਸਾਰਿਆਂ ਨੂੰ ਖੁਦਾਵੰਦ ਜੀ ਇੱਕ ਨਵੀਂ ਜਵਾਨੀ ਦੇਣ ਉਕਾਬ ਦੇ ਨਿਆਈ। ਜਿੱਦਾਂ ਉਕਾਬ ਦੁਬਾਰਾ ਤੋਂ ਜਵਾਨ ਹੋ ਜਾਂਦਾ, ਅਸੀਂ ਵੀ ਆਪਣੇ ਰੂਹਾਂ ਦੇ ਵਿੱਚ ਦੁਬਾਰਾ ਤੋਂ ਜਵਾਨ ਹੋਈਏ। ਜੋ ਅਸੀਂ ਬੁੱਢੇ ਹੋ ਚੁੱਕੇ ਸੀ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਆਲਸ ਆ, ਅੱਜ ਅਸੀਂ ਸਾਰੇ ਹੀ ਇਹਨਾਂ ਵਚਨਾਂ ਦੇ ਦੁਆਰਾ ਇਹ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਵਰ ਸਾਨੂੰ ਉਕਾਬ ਦੇ ਨਿਆਈ ਇੱਕ ਨਵੀਂ ਜਵਾਨੀ ਦੇਵੇ ਔਰ ਸਾਡੇ ਮੂੰਹ ਨੂੰ ਭਲਾਈ ਦੇ ਨਾਲ ਰਜਾਵੇ। ਤੇ ਸੱਚਮੁੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਸਮਰਥੀ ਖੁਦਾ, ਤੁਹਾਡਾ ਧੰਨਵਾਦ ਕਰਦੇ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ, ਅੱਜ ਦੇ ਰਾਤ ਦੇ ਵਚਨ ਦੇ ਲਈ ਖੁਦਾਵੰਦ ਜੀ, ਰਾਤ ਦੀ ਹਜ਼ੂਰੀ ਦੇ ਲਈ। ਪਰਮੇਸ਼ਵਰ ਜੀ, ਅੱਜ ਦੇ ਰਾਤ ਦੇ ਵਚਨ ਦੇ ਵਿੱਚ ਤੁਸੀਂ ਸਾਨੂੰ ਕਿਹਾ ਖੁਦਾਵੰਦ ਜੀ, ਸੱਚਮੁੱਚ ਤੁਸੀਂ ਸਾਨੂੰ ਕਿਹਾ ਕਿ ਮੈਂ ਤੁਹਾਡੇ ਮੂੰਹ ਨੂੰ ਭਲਾਈ ਦੇ ਨਾਲ ਰਜਾਵਾਂਗਾ, ਰਜਾਉਂਦਾ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਸੱਚਮੁੱਚ ਖੁਦਾ ਤੁਸੀਂ ਸਾਨੂੰ ਭਲਾਈ ਦੇ ਨਾਲ ਰਜਾਇਆ ਪਰਮੇਸ਼ਵਰ ਜੀ, ਔਰ ਖੁਦਾ ਤੁਸੀਂ ਸਾਨੂੰ ਉਕਾਬ ਦੇ ਵਾਂਗੂ ਇੱਕ ਨਵਾਂ ਜੀਵਨ, ਨਵੀਂ ਜਵਾਨੀ ਦਿੱਤੀ ਹੈ ਖੁਦਾ। ਸੱਚਮੁੱਚ ਅਸੀਂ ਆਪਣੇ ਰੂਹਾਂ ਦੇ ਵਿੱਚ ਪ੍ਰਭੂ ਜੀ ਮੁਰਝਾ ਗਏ ਸੀ ਖੁਦਾਵੰਦ ਜੀ, ਪਰ ਅੱਜ ਦੇ ਇਸ ਵਚਨ ਦੇ ਦੁਆਰਾ ਪਰਮੇਸ਼ਵਰ ਜੀ ਅਸੀਂ ਹਿੰਮਤ, ਤਾਕਤ, ਬਲ ਨੂੰ ਪਾਇਆ ਖੁਦਾਵੰਦ ਜੀ। ਅੱਜ ਦੇ ਇਸ ਵਚਨ ਦੇ ਰਾਹੀਂ ਖੁਦਾ ਇੱਕ ਨਵੇਂ ਜੀਵਨ ਨੂੰ ਅਸੀਂ ਪਾਇਆ ਹੈ ਖੁਦਾ। ਸੱਚਮੁੱਚ ਪਰਮੇਸ਼ਵਰ ਸਾਰੇ ਭੈਣਾਂ ਭਰਾਵਾਂ ਨੂੰ ਖੁਦਾਵੰਦ ਜੀ ਉਕਾਬ ਦੇ ਵਾਂਗੂ ਉੱਚਾ ਕਰੋ ਖੁਦਾ, ਉਕਾਬ ਦੇ ਵਾਂਗੂ ਪਰਮੇਸ਼ਵਰ ਜੀ ਇਹਨਾਂ ਦੇ ਜੀਵਨ ਨੂੰ ਨਵਾਂ ਕਰੋ ਖੁਦਾ। ਪਰਮੇਸ਼ਵਰ ਜੀ ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾ। ਧੰਨਵਾਦ ਕਰਦੇ ਪਰਮੇਸ਼ਵਰ ਜੀ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਖੁਦਾਵੰਦ ਜੀ। ਅੱਜ ਦੇ ਇਹਨਾਂ ਵਚਨਾਂ ਨੂੰ ਪਰਮੇਸ਼ਵਰ ਜੀ ਸਾਡੇ ਸਾਰਿਆਂ ਦੇ ਹਿਰਦਿਆਂ ਦੇ ਅੰਦਰ ਵਸਾਉਣਾ ਮੇਰੇ ਮਹਾਨ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਚੋਂ ਚੁਰਾ ਨਾ ਪਾਏ ਪ੍ਰਭੂ ਜੀ, ਪਰ ਇਹ ਵਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਹਜ਼ਾਰਾਂ ਗੁਣਾ ਫਲ ਲੈ ਕੇ ਆਉਣ ਮੇਰੇ ਮਹਾਨ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਹਾਂ ਖੁਦਾ, ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਵਰ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ ਖੁਦਾ। ਹਰ ਇੱਕ ਦੀ ਜਵਾਨੀ ਨੂੰ ਨਵਾਂ ਕਰੋ ਪਰਮੇਸ਼ਵਰ ਜੀ। ਹਰ ਇੱਕ ਨੂੰ ਖੁਦਾਵੰਦ ਜੀ ਭਲਾਈ ਦੇ ਨਾਲ ਰਜਾਓ ਮੇਰੇ ਮਹਾਨ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਅਸੀਂ ਤੁਹਾਡੀ ਭਲਾਈ ਨੂੰ ਦੇਖੀਏ ਔਰ ਸੱਚਮੁੱਚ ਤੁਹਾਡੀ ਮਹਿਮਾ ਪਰਮੇਸ਼ਰ ਸਾਡੇ ਜੀਵਨ ਦੇ ਵਿੱਚੋਂ ਹੁੰਦੀ ਰਹੇ ਮੇਰੇ ਮਹਾਨ ਖੁਦਾਵੰਦ ਜੀ। ਸਾਡੇ ਹੋਠਾਂ ਨੂੰ ਮਸਹ ਕਰਨਾ, ਸਾਡੇ ਪ੍ਰਭੂ ਜੀ, ਆਉਣ ਜਾਣ ਨੂੰ ਪਰਮੇਸ਼ਵਰ, ਸਾਡੇ ਕਦਮਾਂ ਨੂੰ ਮਸਹ ਕਰਨਾ ਖੁਦਾਵੰਦ ਜੀ, ਸਾਡੀਆਂ ਅੱਖਾਂ ਨੂੰ ਮਸਹ ਕਰਨਾ ਮੇਰੇ ਮਹਾਨ ਪਰਮੇਸ਼ਵਰ। ਸੱਚਮੁੱਚ ਖੁਦਾਵੰਦ ਜੀ, ਪ੍ਰਾਰਥਨਾ ਕਰਦੀ ਖੁਦਾਵੰਦ ਜੀ ਉਹਨਾਂ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਖੁਦਾਵੰਦ ਜੀ, ਧੰਨਵਾਦ ਕਰਦੀ ਜਿੰਨੇ ਵੀ ਭੈਣ ਭਰਾ ਅੱਜ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਨੇ ਖੁਦਾਵੰਦ ਜੀ, ਧੰਨਵਾਦ ਕਰਦੀ ਹਾਂ ਮੇਰੇ ਸਮਰਥੀ ਖੁਦਾ ਪਰਮੇਸ਼ਵਰ ਜੀ ਕਿ ਤੁਸੀਂ ਜੋ ਸਾਨੂੰ ਪਰਮੇਸ਼ਵਰ ਜੀ ਇੱਕ ਪਸ਼ਚਾਤਾਪ ਦਾ, ਮਾਫੀ ਦਾ ਇੱਕ ਹੋਰ ਮੌਕਾ ਦਿੱਤਾ ਖੁਦਾ। ਪ੍ਰਭੂ ਜੀ, ਮਾਫ ਕਰਨਾ ਪਰਮੇਸ਼ਵਰ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾਵੰਦ ਜੀ, ਜੋ ਵੀ ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਗਲਤੀਆਂ ਗੁਨਾਹ ਹੋਏ ਖੁਦਾ, ਇਹਨਾਂ ਸਾਰੇ ਗਲਤੀਆਂ ਗੁਨਾਹਾਂ ਨੂੰ ਪ੍ਰਭੂ ਜੀ ਮਾਫ ਕਰਨਾ ਖੁਦਾ, ਸਾਨੂੰ ਆਪਣੇ ਪਾਕ ਪਵਿੱਤਰ ਹੱਥਾਂ 'ਚ ਲੈਣਾ ਖੁਦਾ, ਸਾਨੂੰ ਪਵਿੱਤਰਤਾਈ ਦੇ ਵਿੱਚ ਚਲਾਉਣਾ ਮੇਰੇ ਸਮਰਥੀ ਪਰਮੇਸ਼ਵਰ, ਮੇਰੇ ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਹੋਏ ਖੁਦਾਵੰਦ ਜੀ, ਮੇਰੇ ਸਮਰਥੀ ਖੁਦਾਵੰਦ ਜੀ, ਸਾਡੇ ਪਾਪਾਂ ਗੁਨਾਹਾਂ ਨੂੰ ਮਾਫ ਕਰੋ ਖੁਦਾ। ਮੇਰੇ ਮਹਾਨ ਪਰਮੇਸ਼ਵਰ, ਤੁਸੀਂ ਸਾਡੇ ਪਾਪਾਂ ਗੁਨਾਹਾਂ ਨੂੰ ਯਾਦ ਨਹੀਂ ਰੱਖਦੇ ਪਰ ਭੁੱਲ ਜਾਂਦੇ ਖੁਦਾ, ਤੁਹਾਡਾ ਧੰਨਵਾਦ ਕਰਦੀ, ਤੁਸੀਂ ਸਾਡੇ ਗਲਤੀਆਂ ਗੁਨਾਹਾਂ ਨੂੰ ਭੁੱਲ ਗਏ। ਪਰਮੇਸ਼ਵਰ ਦਇਆ ਕਰੋ, ਸਾਨੂੰ ਵੀ ਮਾਫੀ ਵਾਲਾ ਮਨ ਦਿਓ ਖੁਦਾਵੰਦ ਜੀ, ਅਸੀਂ ਵੀ ਦੂਸਰਿਆਂ ਨੂੰ ਮਾਫ ਕਰਨ ਵਾਲੇ ਹੋਈਏ ਖੁਦਾਵੰਦ ਜੀ। ਮੇਰੇ ਸਮਰਥੀ ਪਰਮੇਸ਼ਵਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾ। ਪਰਮੇਸ਼ਵਰ ਜੀ, ਪ੍ਰਾਰਥਨਾ ਕਰਦੇ ਖਾਸ ਰਾਤ ਦੇ ਸਮੇਂ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ, ਪ੍ਰਾਰਥਨਾ ਕਰਦੇ ਖਾਸ ਉਹਨਾਂ ਭੈਣਾਂ ਭਰਾਵਾਂ ਦੇ ਲਈ ਜਿਨ੍ਹਾਂ ਦੇ ਅੱਖਾਂ ਦੀ ਰੋਸ਼ਨੀ ਘੱਟ ਹੈ ਖੁਦਾ। ਸੱਚਮੁੱਚ ਪਰਮੇਸ਼ਵਰ, ਜਿਨ੍ਹਾਂ ਨੂੰ ਅੱਖਾਂ ਦੀ ਕੋਈ ਵੀ ਪ੍ਰੋਬਲਮ ਹੈ ਖੁਦਾਵੰਦ ਜੀ, ਅੱਜ ਉਹਨਾਂ ਦੀਆਂ ਅੱਖਾਂ ਨੂੰ ਪਰਮੇਸ਼ਵਰ ਆਪਣੇ ਪਾਕ ਪਵਿੱਤਰ ਸਮਰਥੀ ਹੱਥਾਂ ਦੇ ਨਾਲ ਛੋਹਵੋ ਤੇ ਸ਼ੁੱਧ ਕਰੋ ਪਰਮੇਸ਼ਵਰ, ਛੋਹ ਕੇ ਖੁਦਾਵੰਦ ਜੀ ਸ਼ਿਫਾ ਛੁਟਕਾਰੇ ਨੂੰ ਦਿਓ ਮੇਰੇ ਸਮਰਥੀ ਖੁਦਾਵੰਦ ਜੀ। ਬਹੁਤ ਸਾਰੀਆਂ ਭੈਣਾਂ ਨੇ ਖੁਦਾ ਜਿਨ੍ਹਾਂ ਦੇ ਅੱਖਾਂ ਨੂੰ ਪ੍ਰਭੂ ਜੀ ਬਹੁਤ ਸਾਰੀਆਂ ਪ੍ਰੋਬਲਮਸ ਨੇ ਖੁਦਾ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਖਾਰਸ਼ ਹੁੰਦੀ ਹੈ ਖੁਦਾਵੰਦ ਜੀ, ਡਾਰਕ ਸਰਕਲ ਨੇ ਪ੍ਰਭੂ ਜੀ, ਵੀਕਨੈਸ ਹੈ ਖੁਦਾਵੰਦ ਜੀ, ਬਿਮਾਰੀ ਕੋਈ ਪਰਮੇਸ਼ਵਰ ਜਿਸ ਦੇ ਕਾਰਨ ਖੁਦਾਵੰਦ ਜੀ ਉਹਨਾਂ ਦੇ ਅੱਖਾਂ ਦੀ ਰੋਸ਼ਨੀ ਘੱਟ ਗਈ ਹੈ। ਮੇਰੇ ਮਹਾਨ ਖੁਦਾਵੰਦ ਜੀ, ਅੱਜ ਉਹ ਸਾਰੀ ਅੱਖਾਂ ਦੀ ਰੋਸ਼ਨੀ ਨੂੰ ਪਰਮੇਸ਼ਵਰ ਜੀ ਨਵਾਂ ਕਰੋ। ਸੱਚਮੁੱਚ ਜਿੱਦਾਂ ਤੁਸੀਂ ਕਿਹਾ ਕਿ ਮੈਂ ਤੁਹਾਡੀ ਜਵਾਨੀ ਨੂੰ ਉਕਾਬ ਦੇ ਨਿਆਈਂ ਨਵਾਂ ਕਰਦਾ ਹਾਂ ਪਰਮੇਸ਼ਵਰ ਜੀ, ਉਸੇ ਤਰ੍ਹਾਂ ਸਾਡੀਆਂ ਅੱਖਾਂ ਨੂੰ ਵੀ ਨਰੋਇਆ ਕਰੋ ਖੁਦਾ। ਸੱਚਮੁੱਚ ਪਰਮੇਸ਼ਵਰ, ਜਿੱਦਾਂ ਮੂਸਾ ਖੁਦਾਵੰਦ ਜੀ 40 ਸਾਲ ਜੰਗਲ ਦੇ ਵਿੱਚ ਚੱਲਿਆ ਪਰਮੇਸ਼ਵਰ ਜੀ, ਨਾ ਹੀ ਉਹਦੇ ਸਿਹਤ ਦੇ ਵਿੱਚ ਕੋਈ ਪਰਮੇਸ਼ਵਰ ਜੀ ਵਿਗਾੜ ਹੋਇਆ ਖੁਦਾ, ਨਾ ਉਹਦੇ ਕੱਪੜੇ ਫਟੇ ਔਰ ਨਾ ਹੀ ਉਹਦੀ ਜੁੱਤੀ ਟੁੱਟੀ ਪਰਮੇਸ਼ਵਰ ਜੀ। ਉਸੇ ਤਰ੍ਹਾਂ ਖੁਦਾ ਜਦ ਤੱਕ ਅਸੀਂ ਵੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਜੀ ਰਹੀਏ ਖੁਦਾਵੰਦ ਜੀ, ਇਸ ਸੰਸਾਰ ਦੇ ਵਿੱਚ ਰਹੀਏ ਖੁਦਾ, ਪ੍ਰਭੂ ਜੀ ਸਾਡੇ ਸਰੀਰਾਂ ਨੂੰ ਰਿਸ਼ਟ ਪੁਸ਼ਟ ਰੱਖਣਾ ਮੇਰੇ ਮਹਾਨ ਖੁਦਾ, ਤਾਂ ਕਿ ਅਸੀਂ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਨੂੰ ਕਰ ਸਕੀਏ ਪ੍ਰਭੂ ਜੀ। ਪ੍ਰਭੂ ਜੀ, ਜਿੱਦਾਂ ਪਰਮੇਸ਼ਵਰ ਜੀ ਅਬਰਾਹਮ ਦੀ ਖੁਦਾਵੰਦ ਜੀ ਨਿਗਾਹ ਹਮੇਸ਼ਾ ਸਲਾਮਤ ਰਹੀ, ਮੂਸਾ ਦੀ ਨਿਗਾਹ ਹਮੇਸ਼ਾ ਸਲਾਮਤ ਰਹੀ ਖੁਦਾ, ਉਸੇ ਤਰ੍ਹਾਂ ਪਰਮੇਸ਼ਵਰ ਜੀ ਸਾਡੀ ਵੀ ਨਿਗਾਹ ਨੂੰ ਸਲਾਮਤ ਰੱਖਣਾ ਮੇਰੇ ਮਹਾਨ ਪਰਮੇਸ਼ਵਰ ਜੀ। ਹਰ ਇੱਕ ਭੈਣ ਭਰਾ ਨੂੰ ਐਨਕ ਤੋਂ ਬਚਾਉਣਾ ਮੇਰੇ ਪਰਮੇਸ਼ਵਰ, ਚਸ਼ਮਾ ਜੋ ਨਿਗਾਹ ਦਾ ਪਰਮੇਸ਼ਵਰ ਜੀ ਉਹਨਾਂ ਤੋਂ ਬਚਾ ਕੇ ਰੱਖਣਾ। ਜਿਨ੍ਹਾਂ ਦੇ ਚਸ਼ਮੇ ਲੱਗੇ ਹੋਏ ਨੇ ਖੁਦਾ ਜੀ, ਉਹਨਾਂ ਨੂੰ ਪਰਮੇਸ਼ਵਰ ਜੀ ਇਹਨਾਂ ਚਸ਼ਮਿਆਂ ਤੋਂ ਆਜ਼ਾਦ ਕਰਨਾ ਪ੍ਰਭੂ ਜੀ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਤੁਹਾਡੀ ਸੱਚੀ ਰੋਸ਼ਨੀ ਇਹਨਾਂ ਦੀਆਂ ਅੱਖਾਂ ਦੇ ਵਿੱਚ ਉਤਰੇ ਮੇਰੇ ਖੁਦਾਵੰਦ ਜੀ, ਔਰ ਅੱਖਾਂ ਦੀ ਹਰ ਇੱਕ ਸਪਿਰਿਟ ਨੂੰ ਪਰਮੇਸ਼ਵਰ ਜੀ ਦੂਰ ਕਰੇ ਮੇਰੇ ਮਹਾਨ ਪਰਮੇਸ਼ਰ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਖੁਦਾ ਪਰਮੇਸ਼ਰ, ਉਹਨਾਂ ਭੈਣਾਂ ਭਰਾਵਾਂ ਦੇ ਲਈ ਖੁਦਾਵੰਦ ਜੀ ਪ੍ਰਾਰਥਨਾ ਕਰਦੇ ਜਿਨ੍ਹਾਂ ਨੂੰ ਰਾਤ ਦੇ ਸਮੇਂ ਡਰ ਲੱਗਦਾ ਹੈ ਖੁਦਾ, ਸੌਂਦੇ ਸਮੇਂ ਪਰਮੇਸ਼ਰ ਜੀ ਜਿਨ੍ਹਾਂ ਨੂੰ ਘਬਰਾਹਟ ਬੇਚੈਨੀ ਹੁੰਦੀ ਹੈ ਖੁਦਾ, ਜੋ ਵੀ ਵੈਰੀ ਦੀ ਪ੍ਰਭੂ ਜੀ ਸਪਿਰਿਟ ਇਹਨਾਂ ਨੂੰ ਡਰਾਉਂਦੀ ਧਮਕਾਉਂਦੀ ਪਰਮੇਸ਼ਰ ਜੀ, ਜੋ ਉਹਨਾਂ ਦੇ ਦਿਲ ਦੇ ਵਿੱਚ ਬੇਚੈਨੀ ਨੂੰ ਪਾਉਂਦੀ ਹੈ ਖੁਦਾਵੰਦ ਜੀ, ਹਰ ਇੱਕ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ। ਮੇਰੇ ਸਮਰਥੀ ਖੁਦਾ, ਦਇਆ ਕਰੋ, ਕਿਰਪਾ ਕਰੋ ਮਹਾਨ ਪਰਮੇਸ਼ਰ ਜੀ। ਪ੍ਰਭੂ ਜੀ, ਜਿਹੜੇ ਭੈਣ ਭਰਾਵਾਂ ਦੀ ਜ਼ਿੰਦਗੀ ਦੇ ਵਿੱਚ ਕਲੇਸ਼ ਹੈ, ਲੜਾਈ ਝਗੜਾ ਖੁਦਾ, ਅੱਜ ਉਹਨਾਂ ਸਾਰੇ ਕਲੇਸ਼ ਲੜਾਈ ਝਗੜੇ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਖੁਦਾ। ਪ੍ਰਭੂ ਜੀ, ਜਿਨ੍ਹਾਂ ਦੇ ਡਿਵੋਰਸ ਕੇਸ ਪਰਮੇਸ਼ਰ ਜੀ ਲੱਗੇ ਹੋਏ ਨੇ ਖੁਦਾ, ਉਹਨਾਂ ਨੂੰ ਡਿਵੋਰਸ ਕੇਸ ਤੋਂ ਆਜ਼ਾਦ ਕਰੋ ਪਰਮੇਸ਼ਰ, ਜਿਨ੍ਹਾਂ ਦੇ ਰਿਸ਼ਤਿਆਂ 'ਚ ਇੱਕ ਨਵੀਂ ਪ੍ਰਭੂ ਜੀ ਨਵੀਂ ਸ਼ੁਰੂਆਤ ਦਿਓ ਖੁਦਾਵੰਦ ਜੀ, ਨਵਾਂ ਪਿਆਰ ਭਰੋ ਖੁਦਾ, ਇੱਕ ਦੂਜੇ ਨੂੰ ਜਾਣਨ ਵਾਲਾ ਆਤਮਾ ਦਿਓ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾ। ਤੁਸੀਂ ਕਿਹਾ ਕਿ ਮੈਂ ਟੁੱਟਣ ਦੇ ਵਿੱਚ ਪ੍ਰਭੂ ਜੀ ਖੁਸ਼ ਨਹੀਂ ਹਾਂ, ਪਰ ਮੈਂ ਜੋੜਨ ਦੇ ਵਿੱਚ ਖੁਸ਼ ਹਾਂ। ਮੇਰੇ ਮਹਾਨ ਪਰਮੇਸ਼ਰ, ਸੱਚਮੁੱਚ ਖੁਦਾਵੰਦ ਜੀ ਤੁਸੀਂ ਹਰ ਕਿਸੇ ਨੂੰ ਜੋੜੀ ਰੱਖਣਾ ਖੁਦਾਵੰਦ ਜੀ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ, ਜਦ ਵੀ ਤੁਹਾਡੇ ਬੱਚੇ ਰਾਤ ਨੂੰ ਸੌਣ ਦੇ ਲਈ ਜਾਣ ਖੁਦਾ, ਇਹਨਾਂ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਆਪਣੇ ਸਵਰਗੀ ਦੂਤਾਂ ਦੀ ਵਾੜ ਨੂੰ ਲਾਉਣਾ ਖੁਦਾ, ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਪਰਮੇਸ਼ਰ ਜੀ, ਘਰ ਦੇ ਹਰ ਇੱਕ ਮਾਲ ਡੰਗਰ ਨੂੰ ਵੀ ਪਰਮੇਸ਼ਰ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਕੇ ਰੱਖਣਾ ਖੁਦਾਵੰਦ ਜੀ। ਜਿਹੜੇ ਭੈਣ ਭਰਾ ਰਾਤ ਦੇ ਸਮੇਂ ਕਿਸੇ ਚਿੰਤਾ ਬੋਝ ਦੇ ਵਿੱਚ ਨੇ ਖੁਦਾ, ਜਿਹੜੇ ਭੈਣ ਭਰਾ ਸਫ਼ਰ ਦੇ ਵਿੱਚ ਨੇ ਮੇਰੇ ਖੁਦਾਵੰਦ ਜੀ, ਉਹਨਾਂ ਸਾਰਿਆਂ ਨੂੰ ਆਪਣੇ ਪਾਕ ਪਵਿੱਤਰ ਲਹੂ ਵਿੱਚ ਕਵਰ ਕਰਕੇ ਰੱਖਣਾ ਖੁਦਾ। ਜੋ ਰਾਤ ਦੇ ਸਮੇਂ ਡਿਊਟੀਜ਼ 'ਤੇ ਨੇ ਪਰਮੇਸ਼ਰ ਜੀ, ਉਹਨਾਂ ਨੂੰ ਡਿਊਟੀ ਵਾਲੀ ਜਗ੍ਹਾ 'ਤੇ ਖੁਦਾ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਣੇ ਖੁਦਾ, ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਨੂੰ ਛੂਹਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਜੋ ਪਰਮੇਸ਼ਰ ਜੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਭੈਣ ਭਰਾ ਬੈਠੇ ਹੋਏ ਨੇ, ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਖੁਦਾਵੰਦ ਜੀ, ਉਹਨਾਂ ਦੇ ਲਈ ਵੀ ਪ੍ਰਾਰਥਨਾ ਕਰਦੇ ਜੋ ਨਾਈਟ ਸ਼ਿਫਟ 'ਤੇ ਨੇ ਪਰਮੇਸ਼ਰ ਜੀ, ਸੱਚਮੁੱਚ ਉਹਨਾਂ ਨੂੰ ਪਰਮੇਸ਼ਰ ਜੀ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਜਿੰਨੇ ਵੀ ਭੈਣ ਭਰਾ ਇਸ ਪ੍ਰਾਰਥਨਾ ਨੂੰ ਗ੍ਰਹਿਣ ਕਰਨ ਖੁਦਾ ਪ੍ਰਭੂ ਜੀ, ਉਹਨਾਂ ਦੇ ਲਈ ਇਹ ਪ੍ਰਾਰਥਨਾ ਆਸ਼ੀਸ਼ ਬਰਕਤ ਦਾ ਕਾਰਨ ਬਣੇ ਸਮਰਥੀ ਪਰਮੇਸ਼ਰ ਜੀ। ਪ੍ਰਭੂ ਜੀ, ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਦੀ ਨੀਂਦ ਨੂੰ ਚੁਰਾਣੇ ਨਾ ਪਾਏ ਖੁਦਾ, ਨੀਂਦ ਨੂੰ ਡਿਸਟਰਬ ਨਾ ਕਰਨੇ ਪਾਏ ਪਰਮੇਸ਼ਰ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ, ਇਹਨਾਂ ਦੇ ਘਰਾਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਨੂੰ ਮੰਗਦੇ ਹਾਂ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ, ਜਿੱਦਾਂ ਤੁਸੀਂ ਦਿਨ ਭਰ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਦੇ ਵਿੱਚ ਵੀ ਸੰਭਾਲ ਕੇ ਰੱਖਣਾ ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ। ਤੁਹਾਡੇ ਸਵਰਗੀ ਦੂਤਾਂ ਦੀ ਵਾੜ ਮੰਗਦੇ ਹਾਂ ਖੁਦਾਵੰਦ ਜੀ, ਦਇਆ ਕਰੋ, ਇਹਨਾਂ ਦੇ ਘਰਾਂ ਪਰਿਵਾਰਾਂ ਦੇ ਇਰਦ ਗਿਰਦ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਨੂੰ ਲਾਉਣੇ ਮੇਰੇ ਮਹਾਨ ਖੁਦਾ। ਸੁਬਹ ਜਲਦੀ ਉਠਾਉਣਾ, ਰਾਤ ਦੇ ਸਮੇਂ ਗੂੜ੍ਹੀ ਮਿੱਠੀ ਨੀਂਦ ਨੂੰ ਦੇਣਾ ਖੁਦਾਵੰਦ ਜੀ। ਸਵਰਗ ਰਾਜ ਤੋਂ ਪਰਮੇਸ਼ਰ ਜੀ ਇਹਨਾਂ ਨੂੰ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰੋ ਖੁਦਾ। ਪਰਮੇਸ਼ਰ, ਸੁਬਹ ਜਲਦੀ ਉਠਾਉਣਾ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰ ਸਕੀਏ ਔਰ ਪ੍ਰਭੂ ਜੀ ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦੇ ਸਕੀਏ ਖੁਦਾ। ਔਰ ਪ੍ਰਭੂ ਜੀ ਤੁਹਾਡੇ ਪ੍ਰਭੂ ਜੀ ਨਾਮ ਦੀ ਪਹਿਲੀ ਭੇਟ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਜਦੋਂ ਪਹੁੰਚੀਏ ਖੁਦਾਵੰਦ ਜੀ, ਆਨੰਦ ਦੇ ਨਾਲ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਵਿੱਚ ਪਹੁੰਚੀਏ ਖੁਦਾ। ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ।
ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਦੁਆ ਪ੍ਰਾਰਥਨਾ ਨੂੰ ਸੁਣਿਆ, ਕਬੂਲ ਕੀਤਾ ਔਰ ਉੱਤਰ ਦਿੱਤਾ। ਪਰਮੇਸ਼ਵਰ ਜੀ, ਸਾਰੀਆਂ ਦੁਆ ਪ੍ਰਾਰਥਨਾ ਨੂੰ, ਸਾਰੇ ਭੈਣ ਭਰਾਵਾਂ ਨੂੰ ਤੁਹਾਡੇ ਹੱਥਾਂ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੀ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।